ਮੈਂ ਅੱਜ ਤੱਕ ਪਾਕਿਸਤਾਨ ਨੂੰ ਮੁਰਦਾਬਾਦ ਸਿਰਫ ਇਸ ਕਰਕੇ ਨਹੀਂ ਕਹਿੰਦਾ ਸੀਗਾ ਕਿਉਂਕਿ ਪਾਕਿਸਤਾਨ ਦੇ ਵਿੱਚ ਸਾਡੇ ਗੁਰੂ ਧਾਮ ਨੇ, ਨਨਕਾਣਾ ਸਾਹਿਬ ਆ ਅਤੇ ਲਾਹੌਰ ਦੇ ਵਿੱਚ ਅਸੀਂ ਰਾਜ ਕੀਤਾ। ਬਾਕੀ ਪਾਕਿਸਤਾਨ ਦੇ ਵਿੱਚ ਐਡੀ ਕੋਈ ਕੁਆਲਿਟੀ ਹੈ ਨਹੀਂ ਜਿਹੜਾ ਪਾਕਿਸਤਾਨ ਨੂੰ ਜਿੰਦਾਬਾਦ ਕਿਹਾ ਜਾਵੇ। ਪਾਕਿਸਤਾਨ ਨੇ ਆਹ ਨਿੱਕੀ ਜਿਹੀ ਜੰਗ ਲੱਗੀ ਸੀਗੀ, ਆਪਣੀ ਔਕਾਤ ਦਿਖਾਤੀ। ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਨੂੰ ਟਾਰਗੇਟ ਕਰਕੇ ਉਹਨੇ ਮਜੈਲਾਂ ਛੱਡੀਆਂ ਅਤੇ ਭਾਰਤੀ ਫੌਜ ਨੇ ਇਹ ਵੀ ਦੱਸਿਆ ਕਿ ਪਾਕਿਸਤਾਨ ਦੇ ਨਿਸ਼ਾਨੇ 'ਤੇ ਹਰਿਮੰਦਰ ਸਾਹਿਬ ਸੀਗਾ। ਤਾਂ ਫਿਰ ਕਿਵੇਂ ਕਹਿ ਦਈਏ ਪਾਕਿਸਤਾਨ ਚੰਗਾ? ਠੀਕ ਆ, ਉੱਥੋਂ ਦੀ ਅਵਾਮ ਆ ਜਿਹੜੇ ਕਹਿੰਦੇ ਨੇ ਭਾਈਚਾਰਕ ਸਾਂਝ ਬਣੀ ਰਹੇ, ਥੋੜ੍ਹੇ ਜਿਹੇ ਲੋਕ ਨੇ, ਪਰ ਜ਼ਿਆਦਾਤਰ ਉੱਥੋਂ ਦੀ ਜਨਤਾ ਅਤੇ ਉੱਥੋਂ ਦੀ ਸਰਕਾਰ ਤਾਂ ਇਹੀ ਚਾਹੁੰਦੀ ਹੈ ਕਿ ਪੰਜਾਬ ਖਤਮ ਹੋ ਜੇ। ਉਹਦਾ ਭਲਾ ਹੋਵੇ ਸਾਡੀ ਆਰਮੀ ਦਾ, ਜਿਹਦੇ ਕੋਲ ਏਅਰ ਡਿਫੈਂਸ ਸਿਸਟਮ ਸੀਗਾ ਐਸ ਫੋਰ ਹੰਡਰਡ, ਜਿਹਦੇ ਕਰਕੇ ਉਹ ਮਜੈਲਾਂ ਅਸਮਾਨ ਦੇ ਵਿੱਚ ਡੈੱਡ ਹੋ ਗਈਆਂ। ਜੇਕਰ ਮਜੈਲਾਂ ਡੈੱਡ ਨਾ ਹੁੰਦੀਆਂ ਤਾਂ ਪੰਜਾਬ ਦਾ ਕਿੰਨਾ ਨੁਕਸਾਨ ਹੋਣਾ ਸੀਗਾ, ਤੁਸੀਂ ਸੋਚ ਕੇ ਦੇਖੋ ਜਰਾ। ਉੱਦਣ ਦੀ ਆਪਣੇ ਤਾਂ ਪਾਕਿਸਤਾਨ ਦਿਲ 'ਚੋਂ ਉਤਰ ਗਿਆ ਬਾਈ, ਪਹਿਲਾਂ ਵਾਲੀ ਗੱਲ ਨਹੀਂ ਰਹੀ। ਪਹਿਲਾਂ ਵੀ ਸਿਰਫ ਇੰਨਾ ਕਿ ਆਪਣੇ ਗੁਰੂ ਧਾਮ ਕਰਕੇ ਮੈਂ ਉਹਨੂੰ ਕਹਿੰਦਾ ਸੀਗਾ ਪਾਕਿਸਤਾਨ ਵਧੀਆ ਜਾਂ ਆਪਣੇ ਰਾਜ ਕੀਤਾ ਤਾਂ ਵਧੀਆ, ਪਰ ਐਡੀ ਕੁਆਲਿਟੀ ਹੈ ਨਹੀਂ। ਮੈਂ ਦੁਬਾਰੇ ਫੇਰ ਕਹਿੰਦਾ, ਪਾਕਿਸਤਾਨ ਦੇ ਵਿੱਚ ਉਹ ਪੰਜਾਬ ਨੂੰ ਖਤਮ ਕਰਨਾ ਚਾਹੁੰਦਾ ਸਿਰਫ ਇਸ ਕਰਕੇ, ਸਿਰਫ ਇਸ ਕਰਕੇ ਵੀ ਇੰਡੀਆ ਨਾਲ ਪੰਗਾ ਲੈਣ ਵਕਤ ਪੰਜਾਬ ਹੀ ਮੂਹਰੇ ਹਿੱਕ ਡਾਹ ਕੇ ਖੜ੍ਹਦਾ, ਹੋਰ ਕੋਈ ਗੱਲ ਨਹੀਂ। ਬਾਕੀ ਤੁਸੀਂ ਆਪ ਸਿਆਣੇ ਹੋ, ਵਾਹਿਗੁਰੂ ਭਲੀ ਕਰੇ।